ਤੁਸੀਂ ਦੇਖ ਰਹੇ ਹੋ Time News Punjab, ਮੈਂ ਬਲਵਿੰਦਰ ਸਿੰਘ ਰਤੇਵਾਲੀਆ। ਪੰਜਾਬ ਦੇ ਵਿੱਚ ਜਿਹੜੀ ਆਫਤ ਆਈ ਹੋਈ ਹੈ, ਆਫਤ ਨੂੰ ਜ- ਨਜਿੱਠਣ ਵਾਸਤੇ ਜਿੱਥੇ ਹੋਰ ਜਥੇਬੰਦੀਆਂ ਸਾਹਮਣੇ ਆਈਆਂ ਸੀ, ਉੱਥੇ ਮੁਸਲਮ ਭਾਈਚਾਰਾ ਵੀ ਅੱਜ ਮੈਦਾਨ ਦੇ ਵਿੱਚ ਉਤਰਿਆ ਹੋਇਆ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿਹੜੀ ਜਗ੍ਹਾ ਤੋਂ ਮੇਰੇ ਵੀਰ ਆਏ ਤੇ ਅੱਜ ਆਪਾਂ ਖੜੋਤੇ ਹਾਂ ਐਫ ਐਫ ਰੋਡ ਦੇ ਉੱਪਰ, ਜੋ ਕਿ ਜਲਾਲਾਬਾਦ ਔਰ ਫਾਜ਼ਿਲਕਾ ਜਿਹੜਾ ਰੋਡ ਹੈ ਉਹਦੇ ਉੱਪਰ ਖੜੋਤੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਨਹੀਂ, thank you ਜੀ।
ਤੇ ਕੀ ਕਹਿਣਾ ਚਾਹੋਗੇ? ਆਪਾਂ ਸ਼ਾਰਟ ਦੇ ਵਿੱਚ ਗੱਲਾਂ ਕਰਨੀਆਂ ਕਿਉਂਕਿ ਸਮਾਂ ਤੁਹਾਡੇ ਕੋਲ ਵੀ ਬਹੁਤ ਖਿੱਚਵਾਂ ਹੈ। ਕੀ ਕਹਿਣਾ ਚਾਹੋਗੇ ਉਹਨਾਂ ਵੀਰਾਂ ਲਈ ਜਿਹੜੇ ਅੱਜ ਪਾਣੀ ਦੀ ਮਾਰ ਹੇਠ ਹੈ ਤੇ ਤੁਸੀਂ ਅੱਜ ਸੇਵਾ ਕਰਨ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਨਾਲੇ?
ਬਿਲਕੁਲ ਜੀ, ਪੰਜਾਬ ਅਸੀਂ ਰਾਜਸਥਾਨ ਤੋਂ ਆਏ ਜੀ, ਹਨੂੰਮਾਨਗੜ੍ਹ ਕੇਜੀਐਨ ਸਦਕਾ ਗਰੁੱਪ ਹੈ ਆਪਣਾ ਹਨੂੰਮਾਨਗੜ੍ਹ ਤਰਫੋਂ, ਪੂਰਾ ਹਨੂੰਮਾਨਗੜ੍ਹ ਡਿਸਟ੍ਰਿਕਟ ਦੇ ਤਰਫੋਂ ਅਸੀਂ ਆਏ ਹਾਂ।
ਜੀ ਜੀ
ਕਮ ਸੇ ਕਮ ਸੋਲਾਂ ਸਤਾਰਾਂ ਗੱਡੀਆਂ ਸਾਡੀਆਂ ਆਈਆਂ।
ਜੀ
ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਵਾਸੀਆਂ ਭਰਾਵਾਂ ਨੂੰ ਇਹ ਕਹਾਂਗੇ ਵੀ ਤੁਸੀਂ ਘਰੇ ਬਹਿ ਜਾਓ, ਅਸੀਂ ਹੈਗੇ।
ਜੀ।
ਪਹਿਲਾਂ ਸਾਡਾ ਜਿਹੜਾ ਰਾਸ਼ਨ ਇੱਥੇ ਅਸੀਂ ਪਿੱਛੋਂ ਬਹੁਤ ਆਈ ਜਾਂਦਾ, ਬਹੁਤ ਇਕੱਠਾ ਰਾਜਸਥਾਨ ਗੰਗਾਨਗਰ ਹਨੂੰਮਾਨਗੜ੍ਹ ਹੈ, ਬਹੁਤ ਜ਼ਿਆਦਾ ਉੱਧਰ ਰਾਸ਼ਨ ਇਕੱਠਾ ਹੋਇਆ।
ਜੀ
ਹਰ ਮਸਜਿਦ ਹੈ, ਮੰਦਿਰ ਹੈ ਜਾਂ ਗੁਰਦੁਆਰਾ ਹੈ, ਹਰ ਜਗ੍ਹਾ ਤੇ ਰਾਸ਼ਨ ਇਕੱਠਾ ਹੋਇਆ।
ਜੀ।
ਤੇ ਪਹਿਲਾਂ ਉਧਰੋਂ ਸਾਨੂੰ ਕੀ ਅਸੀਂ ਲੈ ਕੇ ਆ ਰਹੇ ਹਾਂ ਦੋ ਤਿੰਨ ਦਿਨ ਤੋਂ, ਅਸੀਂ ਦੋ ਦੋ ਦੂਜਾ ਦਿਨ ਹੈਗਾ ਅੱਜ, ਅਜੇ ਵੀ ਕੋਈ ਪਤਾ ਨਹੀਂ ਕਿੰਨੇ ਦਿਨ ਹੋਰ ਰਵਾਂਗੇ।
ਜੀ ਜੀ।
ਤੇ ਰਾਸ਼ਨ ਸਾਨੂੰ ਅੱਗੇ ਪਹੁੰਚ ਨਹੀਂ ਰਿਹਾ।
ਰਾਸ਼ਨ ਦੇ ਵਿੱਚ ਕੀ ਕੁਝ ਲੈ ਕੇ ਆਏ ਹੋ ਤੁਸੀਂ?
ਰਾਸ਼ਨ ਹਰ ਜੇ ਕਿਸਾਨ ਚ ਜਿਹੜੀ ਘਰੇ ਲੋੜ ਹੈ ਹਰ ਚੀਜ਼ ਲੈ ਕੇ ਆਏ ਹਾਂ।
ਮੈਂ ਸੁਣਿਆ ਤੁਸੀਂ ਚੂਰੀ ਵੀ ਲੈ ਕੇ ਆਏ ਹੋ ਜਾਨਵਰਾਂ ਵਾਸਤੇ।
ਹਾਂਜੀ, ਹਰ ਚੀਜ਼ ਜਿਹੜੀ ਕਿਸਾਨ ਨੂੰ ਘਰੇ ਜ਼ਰੂਰਤ ਹੈ, ਹਰ ਚੀਜ਼ ਹੈ ਜੀ, ਕੋਈ ਕਮੀ ਨਹੀਂ ਹੈ। ਸਾਡੀ ਇੱਕ ਕਿੱਟ ਅਗਰ ਇਹ ਘਰੇ ਪਹੁੰਚ ਗਈ ਤਾਂ ਪ- ਘੱਟੋ ਜ਼ਿਆਦਾ ਨਹੀਂ ਕਹਿੰਦਾ ਮੈਂ ਵੀ ਜ਼ਿਆਦਾ ਹੀ ਹੈ, ਪਰ ਅਸੀਂ ਕਹਿੰਦੇ ਪੰਦਰਾਂ ਤੋਂ ਵੀਹ ਦਿਨ ਉਹਦੇ ਕੋਲ ਖਤਮ ਨਹੀਂ, ਹਾਲਾਂਕਿ ਉਹ ਮਹੀਨੇ ਦੀ ਹੋਣੀ।
ਜੀ, ਆਪ ਜੀ ਦਾ ਸ਼ੁਭ ਨਾਂ ਕੀ ਹੈ?
ਮੇਰਾ ਨਾਮ ਸੱਦਾਮ ਹੁਸੈਨ ਹੈ ਜੀ।
ਸਦਾਮ ਹੁਸੈਨ ਜੀ, ਦੇਖੋ ਜਿਸ ਤਰ੍ਹਾਂ ਪੀਰ ਬੁੱਧੂ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਖੜੋਤੇ ਸੀ, ਉਸੇ ਤਰ੍ਹਾਂ ਹੀ ਅੱਜ ਮੋਢੇ ਨਾਲ ਮੋਢਾ ਲਾ ਕੇ ਮੁਸਲਮ ਭਾਈਚਾਰਾ ਅੱਜ ਫਿਰ ਪੰਜਾਬ ਦੇ ਨਾਲ ਖੜੋਤਾ ਹੈ।
ਜੀ,
ਸੋ ਕੀ ਕਹਿਣਾ ਚਾਹੋਗੇ?
ਬਸ ਆਹੀ ਕਹਿਣਾ ਚਾਹਾਂਗੇ ਵੀ ਜਿੰਨਾ ਜ਼ਿਆਦਾ ਉਹਨੇ ਪੰਜਾਬ ਦੀ ਮਦਦ ਕਰੋ ਔਰ ਅਸੀਂ ਪੰਜਾਬ ਦੇ ਨਾਲ ਅੱਜ ਖੜੇ ਹਾਂ ਕੰਧੇ ਦੇ ਕੰਨ ਨਾਲ ਕੰਧਾ ਲਾ ਕੇ ਔਰ ਹਮੇਸ਼ਾ ਖੜੇ ਰਵਾਂਗੇ।
ਜੇ ਜਿਹੜੇ ਲੋਕ ਮੁਸਲਮ ਭਾਈਚਾਰੇ ਨੂੰ ਬਦਨਾਮ ਕਰਨਾ ਚਾਹੁੰਦੇ ਸੀ, ਕੁਝ ਕੁਝ ਤਬਕੇ ਦੇ ਲੋਕ, ਉਹਨਾਂ ਲਈ ਕੀ ਮੈਸੇਜ ਆ ਕਿ ਅੱਜ ਤੁਸੀਂ ਕੰਧੇ ਨਾਲ ਕੰਧਾ ਮਿਲਾ ਕੇ ਖਲੋਤੇ ਹੋ?
ਜੀ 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 ਉਹਨਾਂ ਦੀ ਗਲਤ ਸੋਚ ਹੈ, ਆਹ ਸੋਚ ਨਹੀਂ ਰੱਖਣੀ ਚਾਹੀਦੀ ਔਰ ਆਹ ਸੋਚ ਸਿਰਫ ਸਰਕਾਰਾਂ ਰੱਖਦੀਆਂ, ਲੋਕ ਨਹੀਂ ਰੱਖਦੇ।
ਜੀ
ਲੋਕ ਹੈ ਜਿਵੇਂ ਹੁਣ ਕੱਲ੍ਹ ਸਾਨੂੰ ਇੱਕ ਬਾਬਾ ਜੀ ਨੇ ਕਿਹਾ ਸੀ ਕਿ ਪਹਿਲਾਂ ਸੁਣਦੇ ਸੀ ਬੰਦੇ ਨੂੰ ਬੰਦਾ ਖਾਂਦਾ, ਲੇਕਿਨ ਅੱਜ ਪਤਾ ਲੱਗਿਆ ਕਿ ਬੰਦੇ ਨੂੰ ਬੰਦਾ ਰਜਾਂਦਾ, ਕਦੇ ਖਾਂਦਾ ਨਹੀਂ।
ਜੀ
ਤੇ ਹਮੇਸ਼ਾ ਅਸੀਂ ਨਾਲ ਖੜੇ ਹਾਂ ਪੰਜਾਬ ਦੇ। ਸਾਡਾ ਇੱਕ ਹੀ ਮੈਸੇਜ ਹੈ ਕਿ ਪੰਜਾਬ ਦੇ ਨਾਲ ਖੜੇ ਹਾਂ, ਹਮੇਸ਼ਾ ਖੜੇ ਰਹਾਂਗੇ।
ਜੀ, ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ। ਤੇ ਆਪਾਂ ਨਾਂ ਪੁੱਛ ਲੈਣੇ ਵੀਰ ਦਾ। ਵੀਰ, ਕਿਹੜਾ ਤੁਹਾਡਾ ਨਾਂ ਕੀ ਹੈ ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਜੀ, ਮੇਰਾ ਨਾਮ ਸਲੀਮ ਭਾਟੀ, ਅਸੀਂ ਰਾਜਸਥਾਨ ਹਨੂੰਮਾਨਗੜ੍ਹ ਤੋਂ ਆਏ। ਸਾਡਾ ਜ਼ਿਲ੍ਹਾ ਹਨੂੰਮਾਨਗੜ੍ਹ ਹੈ, ਪਿੰਡ ਸਾਰਿਆਂ ਦੇ ਵੱਖ ਵੱਖ ਹੈ, ਪੰਜ ਤੋਂ ਛੇ ਪਿੰਡਾਂ ਦੇ ਮੁੰਡੇ ਆ ਅਸੀਂ ਸਾਰੇ।
ਕਿੰਨੀਆਂ ਪਿਕਅਪ ਤੁਸੀਂ ਗੱਡੀਆਂ ਲੈ ਕੇ ਆਏ ਹੋ ਭਰ ਕੇ?
ਅਸੀਂ ਜੀ ਸਾਡੀਆਂ ਟੋਟਲ ਪੰਦਰਾਂ ਗੱਡੀਆਂ ਹੈ, ਜਿਹਦੇ ਚ
ਇੱਕ ਇੱਕ ਪਿਕਅਪ ਦੇ ਵਿੱਚ ਕਿੰਨਾ ਲੋਡ ਹੋਏਗਾ?
ਤਿੰਨ ਕੁਇੰਟਲ ਦੇ ਆਰ ਬਾਰ ਹੈ ਜੀ। ਨਹੀਂ ਸਰ, ਤੀਹ ਕੁਇੰਟਲ ਦੇ ਆਰ ਬਾਰ।
ਇੱਕੀ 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 ਟਨ ਜਿਹੜਾ ਵਜਨ ਹੈ ਇਹ ਲੈ ਕੇ ਆਏ ਨੇ, ਚਾਹੇ ਉਹ ਪਸ਼ੂਆਂ ਦਾ ਚਾਰਾ ਹੈ ਤੇ ਚਾਹੇ ਉਹ ਇਨਸਾਨਾਂ ਦੇ ਖਾਣ ਲਈ ਸਮਾਨ ਹੈ। ਇੱਕੀ ਟਨ ਜਿਹੜਾ weight ਲੈ ਕੇ ਆਏ ਤੇ ਇੱਕੀ ਟਨ ਕੋਈ ਥੋੜਾ ਨਹੀਂ ਹੁੰਦਾ, ਜਿਸ ਦੇ ਵਿੱਚ ਕਿ ਘੋੜਾ ਟਰਾਲਾ ਭਰ ਜਾਂਦਾ। ਮੇਰੇ ਵੀਰ ਲੈ ਕੇ ਆਏ ਆ, ਸਾਡੇ ਵੱਲੋਂ ਆਏ ਹੋ, ਮੁਸਲਮ ਭਾਈਚਾਰੇ ਨੂੰ ਸਲੂਟ ਆ। ਸੋ ਕੈਮਰਾਮੈਨ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।